ਦੇਣਾ ਗਲਤ ਅਰਥ ਸੁਣਾ ਕੇ। ਅਸਲ ਅਰਥ ਕੀ ਆ? ਜਿਨ੍ਹਾਂ ਨੇ ਗਲ 'ਚ ਮਾਲਾ ਪਾਈ ਹੋਵੇ, ਗਲੀ ਜਿਨ੍ਹਾਂ ਜਪਮਾਲੀਆਂ, ਲੋਟੇ ਹੱਥ ਨੇ ਬਾਗ ਓਏ ਹਰ ਕੇ ਸੰਤ ਨਾ ਆਖੀਐ, ਉਹਨਾਂ ਨੂੰ ਨਹੀਂ ਕਿਹਾ ਜਾ ਸਕਦਾ ਹਰ ਕੇ ਸੰਤ ਬਨਾਰਸ ਕੇ ਠੱਗ, ਐਸੇ ਲੋਕੀ ਬਨਾਰਸ ਦੇ ਠੱਗ ਨੇ। ਇੱਕ ਕੁਐਸਚਨ ਮਾਰਕ। ਗੁਰਬਾਣੀ ਜਿਹੜੀ ਹੈ ਤੇ ਬੜੀ ਡੂੰਘੀ ਆ। ਅਸੀਂ ਤੇ ਬਸ ਉਹ ਫਾਰਮੈਲਟੀਆਂ ਪੂਰੀਆਂ ਕਰਦੇ ਆ ਵੀ ਲਓ ਜੀ ਦਸਾਂ ਮਿੰਟਾਂ 'ਚ ਜਪਜੀ ਸਾਹਿਬ ਦਾ ਪਾਠ ਕਰ ਲਓ। ਸਾਡੀ ਸਾਰੀ ਜ਼ਿੰਦਗੀ ਲੰਘ ਜਾਂਦੀ, ਸਾਨੂੰ ਇਸੇ ਗੱਲ ਦਾ ਨਹੀਂ ਪਤਾ ਚੱਲਦਾ ਵਿਸ਼ਰਾਮ ਕਿੱਥੇ ਲੱਗਣਾ, ਕਿਹੜਾ ਸ਼ਬਦ ਕਿਹਦੇ ਨਾਲ ਜੁੜਨਾ। ਅਰਥਾਂ ਨੂੰ ਸਮਝਣਾ ਤੇ ਬੜੀ ਦੂਰ ਦੀ ਗੱਲ ਆ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਡੰਡੇ ਦੇ ਨਾਲ ਪ੍ਰਤੀਤ ਸ਼ਬਦ ਜੁੜਨਾ। ਅਸੀਂ ਪਤਾ ਨਹੀਂ ਕਿੱਥੇ ਕਿੱਥੇ ਐਸੀ ਪੜ੍ਹੀ ਜਾਂਦੇ ਆ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਗਲਤ ਅਰਥ ਹੋ ਜਾਂਦੇ ਆ। ਰਹੋ ਵਿਚਾਰ। ਹੁਣ ਗੱਲ ਤੇ ਸਿਰਫ ਇੰਨੀ ਸੀ, ਜਿਹੜਾ ਵਜ਼ੀਰ ਸੀ ਉਹ ਚੋਰ ਦੇ ਨਾਲ ਰਲ ਗਿਆ। ਜਿਹਨੂੰ ਕਹਿ ਦਿੰਦੇ ਵੀ ਜਦੋਂ ਚੋਰ ਤੇ ਕੁੱਤੀ ਰਲ ਜਾਣ ਤੇ ਫਿਰ ਕੋਈ ਹੱਲ ਨਹੀਂ ਹੈਗਾ। ਜਿਹੜਾ ਵਜ਼ੀਰ ਸੀ ਚੋਰ ਦੇ ਨਾਲ ਰਲ ਗਿਆ, ਚੋਰ ਨੇ।